ਪੰਜਾਬ ਅਤੇ ਕੇਂਦਰ ਸਰਕਾਰ ਮੁਰਦਾਬਾਦ। ਪਰਾਲੀ ਦਾ ਪ੍ਰਬੰਧ ਕਰਵਾ ਕੇ ਰਹਾਂਗੇ। ਪਰਾਲੀ ਦਾ ਠੋਸ ਪ੍ਰਬੰਧ ਕਰੋ। ਪਰਾਲੀ ਦਾ ਠੋਸ ਪ੍ਰਬੰਧ ਕਰੋ। ਕੇਂਦਰ ਦੇ ਪੰਜਾਬ ਪ੍ਰਬੰਧ ਕਰਵਾ ਕੇ ਰਹਾਂਗੇ। ਝੋਨੇ ਦੀ ਪਰਾਲੀ ਦਾ ਪ੍ਰਬੰਧ ਕਰਵਾ ਕੇ ਰਹਾਂਗੇ। ਕੇਂਦਰ ਤੇ ਪੰਜਾਬ ਸਰਕਾਰ ਮੁਰਦਾਬਾਦ। ਲੋਕ ਏਕਤਾ ਜਿੰਦਾਬਾਦ। ਕਿਸਾਨਾਂ ਨਾਲ ਵਾਅਦੇ ਖਿਲਾਫੀ ਕਰ ਰਹੀਆਂ ਸਰਕਾਰਾਂ ਮੁਰਦਾਬਾਦ। ਲੋਕ ਏਕਤਾ ਜਿੰਦਾਬਾਦ।
ਬਲਦੇਵ ਸਿੰਘ ਸੰਦੋਹਾ, BKU ਏਕਤਾ ਸਿੱਧੂਪੁਰ, ਜ਼ਿਲ੍ਹਾ ਬਠਿੰਡਾ ਦੇ ਪ੍ਰਧਾਨ।
ਜਿਹੜਾ ਧਰਨਾ ਲੱਗਿਆ ਜੀ, ਇਹ ਕਿਸ ਸੰਬੰਧ ਦੇ ਵਿੱਚ ਲਾਇਆ ਗਿਆ?
ਇਹ ਜਿਹੜਾ ਧਰਨਾ ਅੱਜ ਦੂਜੇ ਦਿਨ ਚ ਦਾਖਲ ਹੋ ਗਿਆ। ਇਹ ਧਰਨਾ ਕਿ ਪਿਛਲੇ ਸਾਲ ਜਿਹੜੇ ਸਾਡੇ ਪਰਾਲੀ ਦੇ ਸਾਡੇ ਲਗਭਗ 90 ਕਿਸਾਨ ਜਿਹੜੇ ਅੱਜ ਕੋਰਟਾਂ ਦੇ ਵਿੱਚ ਖੱਜਲ ਖੁਆਰ ਹੋ ਰਹੇ ਨੇ, ਉਹਦਾ ਹੱਲ ਨਹੀਂ ਹੋਇਆ ਤੇ ਨਵਾਂ ਸੀਜ਼ਨ ਹੈ ਜਿਹੜਾ ਸਾਡਾ ਜੀਰੀ ਦਾ ਸ਼ੁਰੂ ਹੋਣ ਜਾ ਰਿਹਾ ਹੈ। ਇਸ ਨਵੇਂ ਸੀਜ਼ਨ ਦੇ ਵਿੱਚ ਜਿਹੜਾ ਸਰਕਾਰ ਦੇ ਇੱਕ ਕੋਰਟ ਦੀ ਟਿੱਪਣੀ ਆਈ ਹੈ, ਉਸ ਨੂੰ ਜੋੜ ਕੇ ਸਰਕਾਰ ਸਾਡੇ ਤੇ ਮੋਟੇ ਜਿਹੜੇ ਜੁਰਮਾਨੇ ਵਸੂਲਣਾ ਚਾਹੁੰਦੀ ਹੈ ਤੇ ਸਾਡੇ ਕਿਸਾਨਾਂ ਨੂੰ ਜੇਲ੍ਹ ਵਿੱਚ ਲਿਜਾਣ ਦੀ ਤਿਆਰੀ 'ਚ ਹੈ, ਜਿਸ ਕਰਕੇ ਅਸੀਂ ਦੂਜੇ ਦਿਨ ਜਿਹੜਾ ਧਰਨਾ ਦਾਖਲ ਹੋ ਗਿਆ। ਅਸੀਂ ਕਹਿੰਦੇ ਹਾਂ ਕਿ ਇਹਦਾ ਕੋਈ ਠੋਸ ਪ੍ਰਬੰਧ ਹੋਵੇ, ਕੋਈ ਠੋਸ ਹੱਲ ਹੋਵੇ। ਸੋ ਠੋਸ ਹੱਲ ਕੱਢਣ ਲਈ ਨਾ ਤਾਂ ਸਰਕਾਰ ਸੀਰੀਅਸ ਹੈ ਤੇ ਨਾ ਬਠਿੰਡੇ ਜ਼ਿਲ੍ਹੇ ਦਾ ਪ੍ਰਸ਼ਾਸਨ ਸੀਰੀਅਸ ਹੈ। ਅੱਜ 1 ਵਜੇ ਜਿਹੜੀ ਮੀਟਿੰਗ ਹੈ ਸਾਡੀ ਫਿਕਸ ਹੋਈ ਹੈਗੀ, DC ਹੋਊਗਾ ਉਹਦੇ 'ਚ, SSB ਹੋਊਗਾ ਤੇ ਸਾਡੇ ਖੇਤੀਬਾੜੀ ਜਿਹੜਾ ਚੀਫ ਹੈ ਉਹ ਸ਼ਾਮਲ ਹੋਊਗਾ। 1 ਵਜੇ ਵਾਲੀ ਮੀਟਿੰਗ ਦੇ ਵਿੱਚ ਉਹ ਕੀ ਨਿਕਲ ਕੇ ਆਉਂਦਾ ਹੈ ਔਰ ਕੀ ਪ੍ਰੋਪਰ ਸਾਨੂੰ ਦਿੰਦੇ ਨਾ, ਉਹ ਤੋਂ ਬਾਅਦ ਪਤਾ ਲੱਗਣਾ ਹੈਗਾ ਕਿ ਕੀ ਧਰਨਾ ਸਮਾਪਤ ਹੋਣਾ ਹੈ ਜਾਂ ਪੱਕਾ ਮੋਰਚਾ ਜਿਹੜਾ ਕੱਲ੍ਹ ਤੋਂ ਲੱਗਿਆ ਇਹ ਲਗਾਤਾਰ ਚੱਲਣਾ ਹੈ। ਇਹ ਸਾਡਾ 1 ਵਜੇ ਤੋਂ ਬਾਅਦ ਹੈ ਜਿਹੜਾ ਕਲੀਅਰ ਹੋਣਾ ਹੈਗਾ।